ਗਉੜੀ ਮਹੱਲਾ ਪੰਜਵਾਂ। ਕਰ ਕਿਰਪਾ ਭੇਟੇ ਗੁਰ ਸੋਈ, ਤਿਤ ਬਲ ਰੋਗ ਨਾ ਵਿਆਪੇ ਕੋਈ। RAM ਰਮਣ ਤਰਨ ਭੈ ਸਾਗਰ, ਸ਼ਰਨ ਸੂਰ ਫਾਰੇ ਭੇਟੇ ਗੁਰ ਵਾਹਿਗੁਰੂ ਜਮ ਕਾਗਰ। ਵਾਹਿਗੁਰੂ। ਕਰ ਕਿਰਪਾ ਭੇਟੇ ਗੁਰ ਸੋਈ, ਤਿਤ ਬਲ ਰੋਗ ਨਾ ਵਿਆਪੈ ਕੋਈ। RAM ਰਮਣ ਤਰਨ ਭੈ ਸਾਗਰ, ਸ਼ਰਨ ਸੂਰ ਫਾਰੇ ਜਮ ਕਾਗਰ। ਰਹਾਉ। ਸਤਿਗੁਰ ਮੰਤਰ ਦਿਓ ਹਰ ਨਾਮ, ਇਹ ਅਸਾਰ ਪੂਰਨ ਭਏ ਕਾਮ। ਜਪ ਤਪ ਸੰਜਮ ਪੂਰੀ ਵਡਿਆਈ, ਗੁਰ ਕਿਰਪਾਲ ਹਰ ਭਏ ਸਹਾਈ। ਮਾਨ ਮੋਹ ਖੋਏ ਗੁਰ ਭਰਮ, ਪੇਖ ਨਾਨਕ ਪਸਰੇ ਪਾਰ ਬ੍ਰਹਮ। ਪੇਖ ਨਾਨਕ ਪਸਰੇ ਪਾਰ ਬ੍ਰਹਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ 196 ਤੇ ਸੁਭਾਏਮਾਨ ਸਤਿਗੁਰਾਂ ਦੀ ਕਿਰਪਾ ਸਦਕਾ ਸ਼ਬਦ ਪੜ੍ਹਿਆ। ਗੁਰੂ ਜੀ ਕੀ ਵਿਚਾਰ ਦਿੰਦੇ ਨੇ, ਆਪਾਂ ਜਿੰਨਾ ਚਿਰ ਬੈਠਣਾ ਧਿਆਨ ਨਾਲ ਬੈਠਣਾ ਜੀ, ਗੁਰੂ ਦੀ ਗੱਲ ਸੁਣਨੀ ਆ, ਖਿਆਲ ਧਿਆਨ ਇੱਥੇ ਰੱਖਣਾ ਆਪਣਾ, ਮਨ ਕਿਸੇ ਪਾਸੇ ਹੋਰ ਨਾ ਦੌੜੇ, ਮਨ ਦੇ ਫੁਰਨੇ ਰੋਕ ਕੇ ਬੈਠੋ ਆਪਾਂ ਜਿੰਨਾ ਚਿਰ ਬੈਠਣਾ। ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਭੇਟੇ ਗੁਰ ਸੋਈ। ਜਿਹੜਾ ਮਨੁੱਖ ਪ੍ਰਭੂ ਪਰਮਾਤਮਾ ਨੂੰ ਆਪਣੇ ਆਪ ਤੇ ਕਿਰਪਾ ਕਰਕੇ ਭੇਟਦਾ, ਉਹਨੂੰ ਯਾਦ ਕਰਦਾ, ਉਹਦੇ ਨੇੜੇ ਰਹਿੰਦਾ ਗੁਰੂ ਦੇ, ਕਿਉਂਕਿ ਗੁਰੂ ਤਾਂ ਸਦਾ ਹੀ ਅੰਗ ਸੰਗ ਆ ਨਾ। ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਜੇ ਆਪਾਂ ਗੁਰੂ ਦੇ ਨੇੜੇ ਰਹਿੰਦੇ ਹਾਂ, ਉਹੀ ਮਨੁੱਖ ਗੁਰੂ ਨੂੰ ਮਿਲਦਾ ਹੈ ਜਿਸ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ।
ਜੇ ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦੇ ਸਿਧਾਂਤ ਨਾਲ ਜੁੜੇ ਰਹੀਏ। ਚਲੋ, ਪਹਿਲੀ ਤਾਂ ਗੱਲ ਆਪਾਂ ਇਹ ਸਮਝਾਂਗੇ ਵੀ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਕੇ ਆਪਾਂ ਨੂੰ ਗੁਰੂ ਦੀ ਹਜ਼ੂਰੀ ਵਿੱਚ ਬਿਠਾਇਆ। ਸਤਿਗੁਰਾਂ ਨੇ, ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਗੁਰੂ ਦੀ ਸੰਗਤ ਬਖਸ਼ੀ ਆਪਾਂ ਨੂੰ। ਹੁਣ ਆਪਾਂ ਆਪਣੇ ਆਪ ਤੇ ਵੀ ਕਿਰਪਾ ਕਰਨੀ ਆ ਭਾਈ, ਗੁਰੂ ਦੇ ਗਿਆਨ ਨਾਲ ਜੁੜੇ ਰਹਿਣਾ। ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਭੇਟੇ ਗੁਰ ਸੋਈ, ਤਿਤ ਬਲ ਰੋਗ ਨਾ ਵਿਆਪੇ ਕੋਈ। ਮਹਾਰਾਜ ਕਹਿੰਦੇ, ਗੁਰੂ ਦੇ ਮਿਲਾਪ ਦੀ ਕਿਰਪਾ ਨਾਲ ਮਨੁੱਖ ਦੇ ਅੰਦਰ ਆਤਮਿਕ ਬਲ ਪੈਦਾ ਹੁੰਦਾ ਹੈ ਤੇ ਉਸ ਬਲ ਦੇ ਕਾਰਨ ਕੋਈ ਰੋਗ ਆਪਣਾ ਜ਼ੋਰ ਨਹੀਂ ਪਾ ਸਕਦਾ। ਜੇ ਗੁਰੂ ਦੇ ਗਿਆਨ ਦਾ ਬਲ ਹੋਇਆ ਨਾ ਸਾਡੇ ਕੋਲੇ, ਤੇ ਕਿਸੇ ਵੀ ਕਿਸਮ ਦਾ ਵਹਿਮ ਭਰਮ, ਕਰਮ ਕਾਂਡ ਸਾਡੇ ਤੇ ਨਹੀਂ ਭਾਰੂ ਪੈ ਸਕਦਾ। ਕਿਉਂਕਿ ਜਦੋਂ ਸਾਡੇ ਕੋਲੇ ਗੁਰੂ ਦਾ ਗਿਆਨ ਨਹੀਂ ਹੁੰਦਾ, ਉਦੋਂ ਹੀ ਸਾਨੂੰ ਸ਼ਨੀ ਵੀ ਸਤਾਉਂਦਾ, ਸ਼ਨੀ ਤੋਂ ਵੀ ਡਰਦੇ ਹਾਂ ਅਸੀਂ। ਆਹ ਰਾਹੂ ਕੇਤੂ ਆ ਗਿਆ ਜੀ, ਇਹ ਤਾਂ ਪੁਜਾਰੀ ਦੇ ਬਣਾਏ ਹੋਏ ਨੇ। ਰਾਹੂ ਕੇਤੂ ਕੋਈ ਨਹੀਂ ਹੁੰਦਾ, ਕੋਈ ਪੈਂਚਕਾਂ ਨਹੀਂ ਹੁੰਦੀਆਂ, ਕੋਈ ਸ਼ਨੀ ਗ੍ਰਹਿ ਨਹੀਂ ਹੁੰਦਾ, ਕੋਈ ਸਾੜ੍ਹ ਸਤੀ ਨਹੀਂ ਹੁੰਦੀ। ਇਹ ਤਾਂ ਇੱਕ ਪੁਜਾਰੀ ਨੇ ਆਪ ਘਾੜਤ ਘੜੀ ਆ ਇਹਨਾਂ ਦੀ, ਡਰਾ ਕੇ ਲੋਕਾਂ ਨੂੰ ਲੁੱਟਣਾ, ਸਿੱਧੀ ਗੱਲ ਆ। ਪਰ ਗੁਰਬਾਣੀ ਕੀ ਕਹਿੰਦੀ ਹੈ? ਗੁਰੂ ਦੇ ਮਿਲਾਪ ਦੀ ਬਰਕਤ ਨਾਲ ਮਨੁੱਖ ਦੇ ਅੰਦਰ ਆਤਮਿਕ ਬਲ ਪੈਦਾ ਹੁੰਦਾ ਹੈ। ਆਤਮਿਕ ਬਲ, ਮਨ ਤਕੜਾ ਹੋ ਜਾਣਾ, ਯਾਨੀ ਕਿ ਮਨ ਡਰਦਾ ਨਹੀਂ, ਹੁਣ ਵਹਿਮਾਂ ਭਰਮਾਂ 'ਚ ਨਹੀਂ ਫਸਦਾ ਮਨ। ਠੀਕ ਹੈ ਜੀ। ਗੁਰੂ ਦੀ ਗੱਲ ਸੁਣ ਲਈ ਜਦੋਂ, ਗੁਰੂ ਦਾ ਗਿਆਨ ਪੱਲੇ ਆ ਗਿਆ, ਫੇਰ ਸਾਨੂੰ ਕਿਸੇ ਵੀ ਕਿਸਮ ਦਾ ਵਹਿਮ ਭਰਮ ਦਾ ਰੋਗ ਨਹੀਂ ਲੱਗੇਗਾ, ਸਤਾਏਗਾ ਨਹੀਂ ਰੋਗ ਵਹਿਮਾਂ ਭਰਮਾਂ ਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਰਾਮ ਰਮਣ ਤਰਨ ਭੈ ਸਾਗਰ। ਹੇ ਭਾਈ, ਪਰਮਾਤਮਾ ਦਾ ਸਿਮਰਨ ਕਰਨ ਨਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ। ਸਰਨ ਸੂਰ ਫਾਰੇ ਜਮ ਕਾਗਰ। ਜੇ ਸੂਰਮੇ ਗੁਰੂ ਦੀ ਸ਼ਰਨ ਪਿਆਂ ਜਮਾਂ ਦੇ ਲੇਖੇ ਪਾੜੇ ਜਾਂਦੇ ਹਨ। ਤੇ ਜੇ ਗੁਰੂ ਦੀ ਸ਼ਰਨ ਪੈਣ ਦੇ ਨਾਲ ਹੀ ਸਾਨੂੰ ਵਹਿਮ ਭਰਮ ਸਤਾਉਂਦੇ ਨੇ, ਫਿਰ ਸ਼ਰਨ ਪੈਣ ਦਾ ਕੀ ਫਾਇਦਾ ਹੋਇਆ? ਮਹਾਰਾਜ ਕਹਿਣਾ ਕਰਦੇ ਨੇ, ਸੂਰਮੇ ਗੁਰੂ ਦੀ ਸ਼ਰਨ ਪਿਆਂ ਜਮਾਂ ਦੇ ਲੇਖੇ ਪਾੜੇ ਜਾਂਦੇ ਹਨ। ਕਿਸੇ ਵੀ ਕਿਸਮ ਦਾ ਤੇਰਾ ਲੇਖਾ ਜੋਖਾ ਨਹੀਂ ਹੋਏਗਾ ਜਦੋਂ ਤੂੰ ਗੁਰੂ ਦੀ ਸ਼ਰਨ ਪੈ ਗਿਆ ਭਾਈ। ਗੁਰੂ ਦੀ ਸ਼ਰਨ ਕਿਵੇਂ ਪੈਣਾ ਹੁੰਦਾ? ਵੀ ਬਸ ਤਨ ਮਨ ਧਨ ਗੁਰੂ ਨੂੰ ਸੌਂਪਣਾ। ਤਨ ਕਿਵੇਂ ਸੌਂਪਣਾ? ਵੀ ਤਨ ਸਾਡਾ ਗੁਰੂ ਤੋਂ ਬਿਨਾਂ ਕਿਤੇ ਹੋਰ ਨਾ ਝੁਕੇ, ਗੁਰੂ ਦੁਆਰੇ ਤੋਂ ਬਿਨਾਂ ਕਿਤੇ ਹੋਰ ਨਾ ਜਾਵੇ, ਗੁਰੂ ਨੂੰ ਤਨ ਸੌਂਪਤਾ। ਮਨ ਕਿਵੇਂ ਸੌਂਪਣਾ? ਮਨ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕਰੇ, ਆਪਣੀ ਮਰਜ਼ੀ ਨਾ ਕਰੇ ਵੀ ਚੱਲ ਕੋਈ ਨਾ, ਹੁਣ ਆਪਾਂ ਗੁਰਦੁਆਰੇ ਵੀ ਆਏ, ਮੱਥਾ ਟੇਕਿਆ, ਠੀਕ ਹੈ ਜੀ, ਤੇ ਫਿਰ ਕਿਸੇ ਹੋਰ ਪਾਸੇ ਵੀ ਆਪਾਂ ਚਲੇ ਗਏ, ਵੀਰਵਾਰ ਅੱਜ ਹੋਰ ਪਾਸੇ ਚਲੇ ਗਏ, ਮੰਗਲਵਾਰ ਅੱਜ ਹੋਰ ਪੂਜਾ ਕਰ ਲਈ, ਹਾਂਜੀ, ਸੋਮਵਾਰ ਆ ਕਿਸੇ ਕਿਸਮ ਦਾ ਵਰਤ ਰੱਖ ਲਿਆ। ਜੇ ਤਾਂ ਇਹ ਤੁਸੀਂ ਕਰਦੇ ਆ ਫਿਰ ਤਾਂ ਮਨ ਗੁਰੂ ਨੂੰ ਨਹੀਂ ਦਿੱਤਾ ਗਿਆ। ਜੇ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਆ ਤੁਹਾਡਾ, ਫਿਰ ਮਨ ਵੀ ਗੁਰੂ ਨੂੰ ਦਿੱਤਾ ਗਿਆ। ਧਨ ਕਿਵੇਂ ਗੁਰੂ ਨੂੰ ਦੇਣਾ ਹੈ? ਧਨ ਇਹ ਨਹੀਂ ਹੈ ਵੀ ਆਪਣੀ ਸਾਰੀ ਜਿਹੜੀ ਮਤਲਬ ਮਿਹਨਤ ਆ ਤੇਰੀ, ਕੋਈ ਤਨਖਾਹ ਜਾਂ ਕੋਈ ਤੇਰੀ ਮਤਲਬ ਰੋਜ਼ ਦੀ ਕਮਾਈ ਆ ਵੀ ਉਹ ਗੋਲਕ ਚ ਪਾ ਦੇ ਆ ਕੇ, ਨਾ। ਇਹ ਤਾਂ ਆਪਾਂ ਸਤਿਕਾਰ ਵਜੋਂ ਗੁਰੂ ਨੂੰ ਮੱਥਾ ਟੇਕਦੇ ਹਾਂ, ਆਪਾਂ 5-10 ਰੁਪਈਏ ਗੋਲਕ ਚ ਪਾਏ, ਸਤਿਕਾਰ ਆ, ਸਤਿਗੁਰਾਂ ਦਾ ਨਮਸਕਾਰ ਕੀਤੀ ਆ ਪਾ ਕੇ। ਧਨ ਗੁਰੂ ਨੂੰ ਦੇਣਾ ਹੁੰਦਾ ਚੰਗੇ ਕੰਮਾਂ ਤੇ ਤੇਰਾ ਪੈਸਾ ਲੱਗੇ, ਘਰ ਪਰਿਵਾਰ ਦੀਆਂ ਜ਼ਰੂਰਤਾਂ ਵਾਸਤੇ, ਵਿਆਹ ਸ਼ਾਦੀ ਕਰਨਾ, ਉੱਥੇ ਲੱਚਰਵਾਦ ਨਾ ਹੋਵੇ, ਗੰਦੇ ਗੀਤ ਡੀਜਿਆਂ ਦੇ, ਸ਼ਰਾਬਾਂ ਕਬਾਬਾਂ ਨਾ ਚੱਲਣ, ਜਿਹੜੇ ਪਦਾਰਥ ਚਾਹੀਦੇ ਨੇ ਸਾਨੂੰ ਉਹਨਾਂ 'ਤੇ ਪੈਸਾ ਖਰਚਿਆ ਜਾਵੇ। ਸੰਸਾਰ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ, ਭੈਣ ਭਰਾ ਦੀ ਮਦਦ ਕਿਸੇ ਲੋੜਵੰਦ ਦੀ, ਇਹ ਤੂੰ ਧਨ ਵੀ ਗੁਰੂ ਨੂੰ ਅਰਪਣ ਕਰਤਾ। ਤਿੰਨ ਚੀਜ਼ਾਂ ਅਰਪਣ ਕਰਦੇ ਮਨੁੱਖ, ਮਹਾਰਾਜ ਕਹਿੰਦੇ ਮਨ, ਤਨ, ਧਨ ਗੁਰੂ ਨੂੰ ਸੌਂਪ। ਫਿਰ ਕੀ ਹੋਏਗਾ? ਮਹਾਰਾਜ ਕਹਿੰਦੇ ਫਿਰ ਸੂਰਮੇ ਗੁਰੂ ਦੀ ਸ਼ਰਨ ਪਿਆਂ ਜਮਾਂ ਦੇ ਲੇਖੇ ਪਾੜੇ ਜਾਂਦੇ ਆ, ਫਿਰ ਤੇਰਾ ਲੇਖਾ ਜੋਖਾ ਨਹੀਂ ਹੋਏਗਾ, ਫਾਈਲ ਪਾੜ ਜਾਏਗੀ। ਜੇ ਬਾਹਰੀ ਉਦਾਹਰਨ ਨਾਲ ਲਈਏ ਆਪਾਂ, ਕੋਈ ਕੇਸ ਚੱਲਦਾ, ਕੋਰਟ ਕਚਹਿਰੀ ਦੇ ਵਿੱਚ ਕੇਸ ਚੱਲਦਾ, ਜਦੋਂ ਫਾਈਲਾਂ ਹੀ ਪਾਟ ਗਈਆਂ ਤੇ ਤੇਰਾ ਨਿਬੇੜਾ ਹੋ ਗਿਆ ਉੱਧਰੋਂ, ਹੁਣ ਤੇਰੀ ਪੁੱਛ ਗਿੱਛ ਨਹੀਂ ਹੋਏਗੀ ਕੋਈ, ਆਰਾਮ ਦੀ ਜ਼ਿੰਦਗੀ ਜੀਏਂਗਾ। ਇਸੇ ਤਰ੍ਹਾਂ ਹੀ ਹੈ, ਜੇ ਪ੍ਰਮਾਤਮਾ ਦੀ ਸ਼ਰਨ, ਗੁਰੂ ਦੀ ਸ਼ਰਨ ਪਏਗਾ, ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ, ਤਾਂ ਤੇਰਾ ਜੀਵਨ ਸੌਖਾ ਰਹੇਗਾ ਭਾਈ। ਅੱਗੇ ਮਹਾਰਾਜ ਕਹਿੰਦੇ ਨੇ, ਫੇਰ ਕਹਿੰਦੇ ਨੇ, ਜਮਾਂ ਵਾਲੇ ਜਦੋਂ ਕਾਗਜ਼ ਪਾੜ ਜਾਂਦੇ ਨੇ, ਆਤਮਿਕ ਮੌਤ ਲਿਆਉਣ ਵਾਲੇ ਸਾਰੇ ਸੰਸਕਾਰ ਮਿਟ ਜਾਂਦੇ ਆ।
ਜਿਹੜੀ ਸਾਡੀ ਆਤਮਾ ਦੀ ਮੌਤ ਆਉਂਦੀ, ਆਤਮਾ ਨੂੰ, ਸਰੀਰ ਕਰਕੇ ਤਾਂ ਆਉਣੀ ਆ ਸਾਰਿਆਂ ਨੂੰ ਇੱਕ ਦਿਨ। ਅਸੀਂ ਆਤਮਾ ਕਰਕੇ, ਜ਼ਮੀਰ ਕਰਕੇ ਮਰੇ ਆ, ਜਿਉਂਦੇ ਲਾਸ਼ਾਂ ਤੁਰੇ ਫਿਰਦੇ ਆ, ਕਿਉਂਕਿ ਗੁਰੂ ਦੇ ਗਿਆਨ ਤੋਂ ਵਾਂਝੇ। ਜਿਉਂਦੀਆਂ ਲਾਸ਼ਾਂ ਦੱਸਿਆ ਗੁਰਬਾਣੀ ਵਿੱਚ ਜੀ। ਮੈਂ ਚਾਰ ਪੰਜ ਸਹਿਜ ਪਾਠ ਕੀਤੇ ਆ, ਮਹਾਰਾਜ ਦੀ ਕਿਰਪਾ ਨਾਲ ਇਹ ਗੱਲਾਂ ਮਿਲਦੀਆਂ ਨੇ। ਤੇ ਹੋਰ ਆਪਦਾ ਕਾਰੋਬਾਰ ਛੱਡ ਕੇ ਵਾਹਿਗੁਰੂ ਵਾਹਿਗੁਰੂ ਕਰਨ ਬਹਿ ਜਾ ਜਾਂ ਮਾਲਾ ਫੜ ਕੇ ਬਹਿ ਜਾ, ਭੋਰੇ 'ਚ ਉਤਰ ਜਾਏ, ਕਿਤੇ ਨਹੀਂ ਲਿਖਿਆ। ਮਹਾਰਾਜ ਕਹਿੰਦੇ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਆਪਦਾ ਕਾਰੋ ਵਿਹਾਰ ਕਰਦਾ ਰਹੇ ਇਮਾਨਦਾਰੀ ਦੇ ਨਾਲ ਤੇ ਚਿੱਤ ਤੇਰਾ ਪ੍ਰਮਾਤਮਾ ਦੇ ਨਾਲ ਜੁੜਿਆ ਰਹੇ। ਇਹ ਲਿਖਿਆ ਗੁਰਬਾਣੀ 'ਚ। ਅੱਗੇ ਮਹਾਰਾਜ ਕਹਿੰਦੇ ਨੇ, ਸਤਿਗੁਰ ਮੰਤਰ ਦਿਓ ਹਰ ਨਾਮ। ਹੇ ਭਾਈ, ਜਿਸ ਮਨੁੱਖ ਨੂੰ ਸਤਿਗੁਰੂ ਨੇ ਪ੍ਰਮਾਤਮਾ ਦਾ ਨਾਮ ਮੰਤਰ ਦਿੱਤਾ ਹੈ ਨਾ, ਇਹ ਸੰਸਾਰ ਪੂਰਨ ਭਏ ਕਾਮ। ਮਹਾਰਾਜ ਕਹਿੰਦੇ, ਤੇਰਾ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਪੂਰਾ ਕੰਮ ਹੋ ਗਿਆ, ਮਨੁੱਖੇ ਜਨਮ ਦਾ ਤੈਨੂੰ ਲਾਹਾ ਮਿਲ ਗਿਆ। ਕਿਉਂਕਿ ਇੱਕ ਮਨੁੱਖਾ ਜਨਮ ਹੀ ਹੈ ਪ੍ਰਮਾਤਮਾ ਨੂੰ ਮਿਲਣ ਦੀ ਵਾਰੀ, ਪਸ਼ੂ ਪੰਛੀ ਨਹੀਂ ਕੋਈ ਮਿਲ ਸਕਦਾ। ਜੇ ਆਪਾਂ ਹੁਣ ਫਰਜ਼ ਕੀਤਾ ਵੀ ਕੰਮ ਹੀ ਬੰਦਿਆਂ ਵਾਲੇ ਨਹੀਂ ਕੀਤੇ, ਮਨੁੱਖਾ ਜਨਮ ਤਾਂ ਮਿਲ ਗਿਆ ਸਰੀਰ ਕਰਕੇ, ਬੀਬੀ ਆ ਚਾਹੇ ਭਾਈ ਆ, ਤੇ ਕੰਮ ਆਪਣੇ ਉਹੀ ਪਸ਼ੂਆਂ ਵਾਲੇ ਆ। ਫਿਰ ਗੁਰਬਾਣੀ ਵਿੱਚ ਪੰਕਤੀ ਆਉਂਦੀ ਆ ਜੀ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ। ਮਹਾਰਾਜ ਕਹਿੰਦੇ, ਫਿਰ ਤੇਰੇ ਨਾਲੋਂ ਪਸ਼ੂ ਚੰਗਾ ਭਾਈ, ਉਹ ਸੁੱਕਾ ਗਿੱਲਾ ਘਾਹ ਪੱਠਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਤਾਂ ਦਿੰਦਾ, ਤੇ ਤੂੰ ਸੱਤੀ ਪਦਾਰਥ ਖਾ ਕੇ ਵੀ ਬਦਫੈਲੀਆਂ ਕਰਦਾ। ਫਿਰ ਮਹਾਰਾਜ ਇਹ ਵੀ ਕਹਿੰਦੇ ਨੇ, ਸਤਿਗੁਰੂ ਕਹਿੰਦੇ ਨੇ, ਜਿਸ ਨਾਮ ਮੰਤਰ ਦੇ ਆਸਰੇ ਉਸ ਦੇ ਸਾਰੇ ਮਨੋਰਥ ਪੂਰੇ ਹੋ ਗਏ। ਫੇਰ ਮਹਾਰਾਜ ਕਹਿੰਦੇ, ਜਪ ਤਪ ਸੰਜਮ ਪੂਰੀ ਵਡਿਆਈ। ਫੇਰ ਤੇਰੇ ਮਨੁੱਖੇ ਜਨਮ ਨੂੰ ਭਾਈ ਜਪ ਵੀ ਹੋ ਗਿਆ, ਤੇਰਾ ਤਪ ਵੀ ਹੋ ਗਿਆ, ਤੈਨੂੰ ਵਡਿਆਈ ਵੀ ਮਿਲ ਗਈ, ਮਨੁੱਖੇ ਜਨਮ ਦੀ ਲਾਹਾ ਮਿਲ ਗਿਆ, ਮਨੁੱਖੇ ਜਨਮ ਦਾ ਲਾਹਾ ਪ੍ਰਾਪਤ ਹੋ ਗਿਆ ਤੈਨੂੰ। ਹੇ ਭਾਈ, ਜਿਸ ਮਨੁੱਖ ਉੱਤੇ ਸਤਿਗੁਰੂ ਜੀ ਕਿਰਪਾਲ ਹੋਏ, ਜਿਸ ਦੇ ਮਦਦਗਾਰ ਪ੍ਰਭੂ ਜੀ ਬਣ ਜਾਂਦੇ, ਫਿਰ ਸੋਨੇ ਤੇ ਸੁਹਾਗਾ ਬਣ ਗਿਆ ਜੀਵਨ, ਆਇਆ ਸਫਲ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਗੁਰ ਕਿਰਪਾਲ ਹਰ ਭਏ ਸਹਾਈ, ਮਾਨ ਮੋਹ ਖੋਏ ਗੁਰ ਭਰਮ। ਇਹ ਅਗਲਾ ਸ਼ਬਦ ਬੰਦ ਆ ਜੀ। ਪਹਿਲਾਂ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਉਸ ਨੂੰ ਸਾਰੇ ਜਪਾਂ ਦੀ, ਸਾਰੇ ਤਪਾਂ ਦੀ, ਸਾਰੇ ਸੰਜਮਾਂ ਦੀ ਵਡਿਆਈ ਪ੍ਰਾਪਤ ਹੋ ਗਈ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ।
ਅੱਗੇ ਮਹਾਰਾਜ ਕਹਿੰਦੇ ਨੇ, ਮਾਨ ਮੋਹ ਖੋਏ ਗੁਰ ਭਰਮ, ਪੇਖ ਨਾਨਕ ਪਸਰੇ ਪਾਰ ਬ੍ਰਹਮ। ਮਹਾਰਾਜ ਕਹਿੰਦੇ ਨੇ, ਉਸ ਨੂੰ ਪਾਰ ਬ੍ਰਹਮ ਪ੍ਰਭੂ ਜੀ ਹਰ ਥਾਂ ਵਿਆਪਕ ਦਿਸ ਪਏ। ਦਿਸੂਗਾ ਉਹਨੂੰ ਜਿਹਦਾ ਕੋਲ ਗੁਰੂ ਦਾ ਗਿਆਨ ਹੋਇਆ। ਨਹੀਂ ਤਾਂ ਸਾਨੂੰ ਮਾਂ ਪਿਓ 'ਚ ਨਹੀਂ ਰੱਬ ਦਿਸਦਾ, ਸਾਨੂੰ ਭੈਣ ਭਰਾ 'ਚ ਨਹੀਂ ਰੱਬ ਦਿਸਦਾ, ਸੱਸ ਸਹੁਰੇ ਵਿੱਚ ਨਹੀਂ ਰੱਬ ਦਿਸਦਾ ਸਾਨੂੰ। ਮਹਾਰਾਜ ਕਹਿੰਦੇ, ਜਦੋਂ ਤੇਰੇ ਤੇ ਗੁਰੂ ਦੀ ਕਿਰਪਾ ਹੋਈ, ਗੁਰੂ ਦਾ ਸਿਧਾਂਤ ਤੇਰੇ ਪੱਲੇ ਹੋਇਆ, ਫਿਰ ਤੈਨੂੰ ਸਾਰਿਆਂ ਵਿੱਚ ਪ੍ਰਭੂ ਪਰਮਾਤਮਾ ਵਿਆਪਕ ਦਿਸੇਗਾ। ਵਿਆਪਕ ਦਾ ਮਾਅਨੇ ਵਸਦਾ ਦਿਸੇਗਾ ਕਣ ਕਣ ਦੇ ਵਿੱਚ। ਫਿਰ ਕਿਸੇ ਵੀ ਕਿਸਮ ਦਾ ਵੈਰ ਵਿਰੋਧ, ਈਰਖਾ, ਦਵੈਦ ਮਨ ਵਿੱਚ ਨਹੀਂ ਹੋਏਗੀ। ਸਾਰੇ ਆਪਣੇ ਵਰਗੇ ਦਿਸਣਗੇ। ਵੀ ਜਿੰਨਾ ਕੁ ਮੈਨੂੰ ਸੁੱਖ ਚਾਹੀਦਾ, ਜਿੰਨੀਆਂ ਕੁ ਮੈਨੂੰ ਜ਼ਰੂਰਤਾਂ ਨੇ ਸਰੀਰਕ ਕਰਕੇ, ਓਨੀਆਂ ਦੂਜੇ ਨੂੰ ਵੀ ਆ। ਫਿਰ ਈਰਖਾ ਮਿਟ ਜਾਏਗੀ, ਚੁਗਲੀ ਨਿੰਦਿਆ ਦੂਰ ਹੋ ਜਾਏਗੀ ਸਾਡੇ ਕੋਲੋਂ। ਅੱਗੇ ਮਹਾਰਾਜ ਕਹਿੰਦੇ ਨੇ, ਪੇਖ ਨਾਨਕ ਪਸਰੇ ਪਾਰ ਬ੍ਰਹਮ। ਹੇ ਨਾਨਕ, ਵੇਖ ਗੁਰੂ ਨੇ ਜਿਸ ਮਨੁੱਖ ਦੇ ਹੰਕਾਰ ਮੋਹ ਆਦਿਕ ਭਰਮ ਨਾਸ ਕਰ ਦਿੱਤੇ। ਇਹ ਸਤਿਗੁਰੂ ਦੀ ਬਾਣੀ ਸਾਡੇ ਹੰਕਾਰ ਮੋਹ ਆਦਿਕ ਭਰਮ ਨਾਸ ਕਰਦੀ ਹੈ, ਜਦੋਂ ਆਪਾਂ ਗੁਰੂ ਦਾ ਗਿਆਨ ਲਿਆ। ਅਗਲੇ ਸ਼ਬਦ 'ਚ ਸਤਿਗੁਰੂ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਬਿਖੇ ਰਾਜ ਤੈ ਅੰਧਲਾ ਭਾਰੀ, ਦੁਖ ਲਾਗੇ RAM ਨਾਮ ਚਿਤਾਰੀ। ਧਿਆਨ ਨਾਲ ਗੱਲ ਸੁਣਿਓ ਜੀ, ਬਰੀਕ ਵਿਸ਼ਾ ਹੈ। ਮਹਾਰਾਜ ਕਹਿੰਦੇ ਨਾ, ਹੇ ਭਾਈ, ਵਿਸ਼ਿਆਂ ਦੇ ਪ੍ਰਭਾਵ ਨਾਲ ਮਨੁੱਖ ਵਿਕਾਰਾਂ ਵਿੱਚ ਬਹੁਤ ਅੰਨ੍ਹਾ ਹੋ ਜਾਂਦਾ ਹੈ। ਤਦੋਂ ਉਸ ਨੂੰ ਪਰਮਾਤਮਾ ਦਾ ਨਾਮ ਕਦੇ ਵੀ ਨਹੀਂ ਸੁੱਝਦਾ। ਜਦੋਂ ਇਨਸਾਨ ਵਿਕਾਰੀ ਹੋ ਜਾਂਦਾ ਨਾ, ਉਹਨੂੰ ਪਰਮਾਤਮਾ ਦਾ ਨਾਮ ਭੁੱਲ ਹੀ ਜਾਂਦਾ, ਪਤਾ ਹੀ ਨਹੀਂ ਵੀ ਰੱਬ ਹੈ, ਪਰ ਉਹ ਦੇਖ ਰਿਹਾ। ਜਿਵੇਂ CCTV ਕੈਮਰੇ ਲੱਗੇ ਆ ਨਾ, ਕੁਛ ਰੇਂਜ ਆ, ਆਪਣੀ ਫੋਟੋ ਲੈ ਰਿਹਾ ਏ, ਕਣ ਕਣ ਦੀ ਫੋਟੋ ਖਿੱਚ ਰਿਹਾ, ਮਿੰਟ ਸਕਿੰਟ ਸਕਿੰਟ ਦੀ। ਇਹ ਕੁਛ ਰੇਂਜ ਆ ਦਰਬਾਰ ਸਾਹਿਬ ਦੇ ਅੰਦਰ ਆ, ਜਦੋਂ ਆਪਾਂ ਬਾਹਰ ਚਲੇ ਗਏ, ਇਹਦੀ ਰੇਂਜ ਚੋਂ ਬਾਹਰ ਹੋ ਜਾਣਾ ਆਪਾਂ। ਪਰ ਪ੍ਰਭੂ ਪਰਮਾਤਮਾ ਦਾ CCTV camera ਸਦਾ ਹੀ ਆ ਤੇਰੇ ਤੇ, ਜਿੱਥੇ ਵੀ ਆ ਤੂੰ, ਤੂੰ ਜਿੱਥੇ ਵੀ ਹਾਂ, ਕੁਝ ਵੀ ਤੂੰ ਕਰ ਰਿਹਾ, ਪ੍ਰਭੂ ਪਰਮਾਤਮਾ ਦੇ CCTV ਕੈਮਰੇ ਦੇ ਵਿੱਚ ਤੇਰੀ ਵੀਡੀਓ ਬਣ ਰਹੀ ਹੈ। ਇਹ ਖਿਆਲ ਰੱਖੀਂ, ਚੇਤਾ ਨਾ ਭੁਲਾਈਂ ਇਨਸਾਨ। ਮਹਾਰਾਜ ਕਹਿੰਦੇ, ਵਿਸ਼ਿਆਂ ਦੇ ਪ੍ਰਭਾਵ ਨਾਲ ਮਨੁੱਖ ਵਿਕਾਰਾਂ ਵਿੱਚ ਬਹੁਤ ਅੰਨ੍ਹਾ ਹੋ ਜਾਂਦਾ ਹੈ, ਤਦੋਂ ਉਸ ਨੂੰ ਪਰਮਾਤਮਾ ਦਾ ਨਾਮ ਕਦੇ ਵੀ ਨਹੀਂ ਸੁੱਝਦਾ। ਇਹ ਗੱਲ ਆਪਾਂ ਸਮਝ ਲਈ। ਅੱਗੇ ਮਹਾਰਾਜ ਕਹਿੰਦੇ ਨੇ, ਦੁੱਖ ਲਾਗੇ RAM ਨਾਮ ਚਿਤਾਰੀ। ਇੱਥੇ ਸਤਿਗੁਰੂ ਕਹਿੰਦੇ ਨੇ, ਪਰ ਵਿਕਾਰਾਂ ਦੇ ਕਾਰਨ ਜਦੋਂ ਉਹ ਦੁੱਖ ਵਿੱਚ ਫਸਦਾ ਹੈ ਨਾ ਇਨਸਾਨ, ਤਦੋਂ ਪਰਮਾਤਮਾ ਦਾ ਨਾਮ ਚੇਤੇ ਆ ਜਾਂਦਾ। ਜਦੋਂ ਵਿਕਾਰੀ ਬਿਰਤੀ ਦੇ ਵਿੱਚ, ਜਦੋਂ ਦੁੱਖਾਂ 'ਚ ਫਸਦਾ ਨਾ, ਮਹਾਰਾਜ ਕਹਿੰਦੇ ਫੇਰ ਵੀ ਰੱਬ ਚੇਤੇ ਆ ਜਾਂਦਾ ਵੀ ਮਹਾਰਾਜ ਮੈਥੋਂ ਗਲਤੀ ਹੋ ਗਈ, ਹੁਣ ਬਚਾ ਮੈਨੂੰ, ਕੱਢ ਇਸ ਦੁੱਖਾਂ ਦੇ ਵਿੱਚੋਂ। ਉਦੋਂ ਪੁਕਾਰਦਾ ਪਰਮਾਤਮਾ ਨੂੰ, ਪਹਿਲਾਂ ਨਹੀਂ ਯਾਦ ਰੱਖਦਾ। ਜਦੋਂ ਫਸ ਜਾਂਦਾ ਨਾ, ਸਰੀਰ ਗਲਣਾ ਸ਼ੁਰੂ ਹੋ ਜਾਂਦਾ, ਤਕਲੀਫ ਮਿਲਦੀ ਆ, ਫਿਰ ਰੱਬ ਨੂੰ ਯਾਦ ਕਰਦਾ। ਇੱਥੇ ਇਹ ਲਿਖਦੇ ਨੇ ਮਹਾਰਾਜ। ਅੱਗੇ ਸਤਿਗੁਰੂ ਕਹਿੰਦੇ ਨੇ, ਤੇਰੇ ਦਾਸ ਕੋ ਤੂੰ ਹੀ ਵਡਿਆਈ। ਹੇ ਪ੍ਰਭੂ, ਤੇਰੇ ਦਾਸ ਦੇ ਵਾਸਤੇ ਤੇਰਾ ਨਾਮ ਹੀ ਲੋਕ ਪਰਲੋਕ ਵਿੱਚ ਇੱਜ਼ਤ ਹੈ ਇਨਸਾਨ ਦੀ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਪ੍ਰਭੂ ਪਰਮਾਤਮਾ ਦਾ ਨਾਮ ਹੀ ਜੀਵ ਆਤਮਾ ਦੀ ਇੱਜ਼ਤ ਰੱਖਦਾ ਹੈ। ਕਿਵੇਂ? ਇਹ ਫਿਰ ਜੀਵ ਆਤਮਾ ਨਾ ਰੁਲਦਾ ਨਹੀਂ ਟੇਢੀਆਂ ਮੇਢੀਆਂ ਜੂਨਾਂ 'ਚ। ਕਿਉਂਕਿ ਦੇਖੋ ਜੀ, ਜੀਵ ਆਤਮਾ ਜਿਹੜਾ ਉਹ ਕੀੜੀ ਵਿੱਚ ਵੀ ਇਹੀ ਆ, ਹਾਥੀ ਵਿੱਚ ਵੀ ਉਹੀ ਆ, ਮਨੁੱਖ ਵਿੱਚ ਵੀ ਉਹੀ ਆ, ਪਸ਼ੂ ਪੰਛੀਆਂ ਵਿੱਚ ਵੀ ਉਹੀ ਆ। ਸਰੀਰ ਵੱਖਰੇ ਵੱਖਰੇ ਮਿਲ ਗਏ, ਜੀਵ ਆਤਮਾ ਇੱਕੋ ਹੀ ਆ। ਉਹੀ ਤ੍ਰਿਸ਼ਨਾ, ਉਹੀ ਮਤਲਬ ਭੁੱਖ ਪਿਆਸ, ਉਹੀ ਅੱਖਾਂ ਦੇਖਣ ਵਾਸਤੇ ਉਸੇ ਤਰ੍ਹਾਂ ਹੀ, ਉਹੀ ਕੰਨ ਸੁਣਨ ਵਾਸਤੇ, ਸਭ ਸਰੀਰ ਉਸ ਤਰ੍ਹਾਂ, ਕਿਉਂਕਿ ਸੁਣਦਾ ਜੀਵ ਆਤਮਾ ਆਪਣਾ। ਜੀਵ ਆਤਮਾ ਉਡਾਰੀ ਮਾਰ ਗਿਆ, ਨਾ ਕੰਨਾਂ ਨੇ ਸੁਣਨਾ, ਨਾ ਅੱਖਾਂ ਨੇ ਦੇਖਣਾ, ਆਪਾਂ ਨੂੰ ਪਤਾ ਹੀ ਆ ਨਾ। ਬਸ ਇਹ ਜੀਵ ਆਤਮਾ ਦੀ ਖੇਡ ਆ ਤੇ ਪ੍ਰਮਾਤਮਾ ਦੇ ਨਾਲ ਜੀਵ ਆਤਮਾ ਦੀ ਅਟੈਚਮੈਂਟ ਹੋਈ ਰਹੇ ਤਾਂ ਪ੍ਰਭੂ ਪਰਮਾਤਮਾ ਦੀ ਕਿਰਪਾ ਸਦਕਾ ਜੀਵਨ ਸਫਲ। ਮਹਾਰਾਜ ਕਹਿੰਦੇ ਨੇ, ਤੇਰੇ ਦਾਸ ਕੋ ਤੂੰ ਹੀ ਵਡਿਆਈ, ਮਾਇਆ ਮਗਨ ਨਰਕ ਲੈ ਜਾਈ। ਮਹਾਰਾਜ ਕਹਿੰਦੇ ਜੇ ਮਾਇਆ ਦੇ ਵਿੱਚ ਹੀ ਮਗਨ ਹੋ ਗਿਆ, ਤੈਨੂੰ ਨਰਕਾਂ 'ਚ ਲੈ ਜੂ ਮਾਇਆ ਤਾਂ। ਮਾਇਆ ਕਿਹੜੀ ਆ? ਜਿਹੜੀ ਪ੍ਰਭਾਵ ਪਾ ਕੇ ਪਰਮਾਤਮਾ ਨੂੰ ਭੁਲਾ ਦਿੰਦੀ ਆ। ਉਹ ਕੋਠੀ ਵੀ ਹੋ ਸਕਦੀ ਆ, ਪ੍ਰਾਪਰਟੀ ਵੀ ਹੋ ਸਕਦੀ ਆ, ਬੈਂਕ ਬੈਲੈਂਸ ਵੀ ਹੋ ਸਕਦਾ। ਮਾਇਆ ਜਦੋਂ ਪੈ ਜੇ, ਮਾਇਆ ਦੇ ਵਿੱਚ ਅੰਨ੍ਹਾ ਹੋਇਆ ਇਨਸਾਨ ਫਿਰ ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ, ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ, ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ, ਮੇਰਾ ਜ਼ੋਰ ਚੱਲਦਾ, ਮੇਰਾ ਹੁਕਮ ਚੱਲਦਾ। ਫਿਰ ਉਹ ਮਹਾਰਾਜ ਕਹਿੰਦੇ ਉਹ ਨਰਕਾਂ 'ਚ ਲੈ ਜਾਂਦਾ ਉਹਨੂੰ ਮਾਣ ਹੰਕਾਰ।
ਮਹਾਰਾਜ ਕਹਿੰਦੇ, ਮਾਇਆ ਮਗਨ ਨਰਕ ਲੈ ਜਾਈ। ਤੇਰਾ ਦਾਸ ਜਾਣਦਾ ਹੈ ਕਿ ਮਾਇਆ ਵਿੱਚ ਮਸਤ ਮਨੁੱਖ ਨੂੰ ਮਾਇਆ ਨਰਕ ਵਿੱਚ ਲੈ ਜਾਂਦੀ ਹੈ, ਸਦਾ ਦੁਖੀ ਰੱਖਦੀ ਹੈ। ਸਦਾ ਹੀ ਦੁਖੀ ਰਹਿੰਦਾ ਇਨਸਾਨ, ਫਿਰ ਸੁੱਖ ਦਾ ਸਾਹ ਹੀ ਨਹੀਂ ਆਉਂਦਾ। ਰੋਗ ਗ੍ਰਸਤ ਚਿਤਾਰੇ ਨਉ। ਹੇ ਭਾਈ, ਰੋਗਾਂ ਨਾਲ ਘਿਰਿਆ ਹੋਇਆ ਮਨੁੱਖ ਪਰਮਾਤਮਾ ਦਾ ਨਾਮ ਚੇਤੇ ਕਰਦਾ। ਜਦੋਂ ਰੋਗਾਂ 'ਚ ਘਿਰ ਜਾਂਦਾ ਜੀ, ਪਹਿਲਾਂ ਨਹੀਂ ਚੇਤੇ ਕਰਦਾ। ਜਦੋਂ ਰੋਗ ਲੱਗ ਜਾਂਦੇ ਆ ਨਾ ਸਰੀਰ ਨੂੰ, ਫਿਰ ਚੇਤੇ ਕਰਦਾ। ਬਿਖਮਾ ਤੇ ਕਾ ਠੌਰ ਨ ਠਉ। ਜਿਹੜਾ ਵਿਕਾਰਾਂ ਦੀ ਜ਼ਹਿਰ ਵਿੱਚ ਫਸਿਆ ਪਿਆ ਨਾ, ਮਹਾਰਾਜ ਕਹਿੰਦੇ, ਪਰ ਵਿਕਾਰਾਂ ਦੀ ਜ਼ਹਿਰ ਵਿੱਚ ਮਸਤ ਹੋਏ ਮਨੁੱਖ ਦੇ ਆਤਮਿਕ ਜੀਵਨ ਦਾ ਕਿਤੇ ਨਾਮ ਨਿਸ਼ਾਨ ਨਹੀਂ ਲੱਭਦਾ, ਨਹੀਂ ਲੱਭਦਾ ਜੀ, ਪਤਾ ਹੀ ਆ। ਮਹਾਰਾਜ ਕਹਿੰਦੇ, ਨਦਰ ਅਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਜਦੋਂ ਪ੍ਰਮਾਤਮਾ ਦੀ ਨਜ਼ਰ ਬਦਲਦੀ ਆ ਨਾ, ਫਿਰ ਰਾਜਿਆਂ ਨੂੰ ਕੱਖਾਂ ਕਾਨਿਆਂ ਦੇ ਕਰ ਦਿੰਦਾ। ਇਸ ਤਰ੍ਹਾਂ ਦਾ ਸ਼ਬਦ ਆ ਇੱਥੇ। ਮਹਾਰਾਜ ਕਹਿੰਦੇ, ਵਿਕਾਰਾਂ ਦੀ ਜ਼ਹਿਰ ਵਿੱਚ ਮਸਤ ਹੋਏ ਮਨੁੱਖ ਦੇ ਆਤਮਿਕ ਜੀਵਨ ਦੇ ਕਿਤੇ ਨਾਮ ਨਿਸ਼ਾਨ ਨਹੀਂ ਲੱਭਦਾ, ਕਿਤੇ ਵੀ ਉਹਦਾ ਨਾਮ ਨਿਸ਼ਾਨ ਨਹੀਂ ਲੱਭਦਾ। ਵਿਕਾਰਾਂ ਦੀ ਜ਼ਹਿਰ ਉਸ ਦੇ ਆਤਮਿਕ ਜੀਵਨ ਨੂੰ ਮਾਰ ਮੁਕਾਉਂਦੀ ਹੈ। ਆਤਮਿਕ ਜੀਵਨ ਹੀ ਖਤਮ ਕਰਤਾ ਵਿਕਾਰਾਂ ਦੀ ਜ਼ਹਿਰ ਨੇ। ਚਰਨ ਕਮਲ ਸਿਉ ਲਾਗੀ ਪ੍ਰੀਤ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਹੇ ਭਾਈ, ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਜਿਸ ਮਨੁੱਖ ਦੀ ਪ੍ਰੀਤ ਬਣ ਜਾਂਦੀ ਹੈ ਨਾ, ਤੇ ਉਸ ਨੂੰ ਦੁਨੀਆ ਵਾਲੇ ਹੋਰ ਹੋਰ ਸੁੱਖ ਚੇਤੇ ਨਹੀਂ ਆਉਂਦੇ। ਹੋਰ ਸੁੱਖਾਂ ਨੂੰ ਭੁੱਲ ਹੀ ਜਾਂਦਾ, ਬਸ ਇੱਕੋ ਸੁੱਖ ਆ ਪ੍ਰਭੂ ਪਰਮਾਤਮਾ ਦੇ ਨਾਮ ਦਾ, ਉਹਦੀ ਬੰਦਗੀ ਕਰਨ ਦਾ ਹੀ ਜੀਵਨ ਨੂੰ ਚਾਅ ਚੜ੍ਹਿਆ ਰਹਿੰਦਾ ਮਨ ਨੂੰ। ਇਸੇ ਸੁੱਖ ਵਿੱਚ ਹੀ ਜੀਂਦਾ ਇਨਸਾਨ, ਬਾਕੀ ਤਾਂ ਸੁੱਖ ਭੁੱਲ ਹੀ ਜਾਂਦੇ ਨੇ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਆਨ ਸੁੱਖਾਂ ਨਾਹੀ ਆਵੇ ਚੀਤ। ਇਹ ਆਪਾਂ ਸਮਝ ਲਈ ਗੱਲ ਵੀ ਉਸ ਨੂੰ ਦੁਨੀਆ ਵਾਲੇ ਹੋਰ ਹੋਰ ਸੁੱਖ ਚੇਤੇ ਨਹੀਂ ਆਉਂਦੇ, ਜਿਹਨੂੰ ਪ੍ਰਭੂ ਪਰਮਾਤਮਾ ਦੀ ਬੰਦਗੀ ਮਿਲ ਗਈ। ਸਦਾ ਸਦਾ ਸਿਮਰੋ ਪ੍ਰਭ ਸੁਆਮੀ, ਮਿਲ ਨਾਨਕ ਹਰ ਅੰਤਰਜਾਮੀ। ਸੁਆਮੀ, ਮੈਂ ਸਦਾ ਹੀ ਤੈਨੂੰ ਸਿਮਰਦਾ ਰਹਾਂ। ਹੇ ਨਾਨਕ, ਅਰਦਾਸ ਕਰ ਤੇ ਆਖ, ਹੇ ਪ੍ਰਭੂ, ਹੇ ਅੰਤਰਜਾਮੀ ਹਰੀ, ਮੈਨੂੰ ਮਿਲ। ਇਹ ਅਰਦਾਸ ਕਰਕੇ ਵੀ ਪ੍ਰਭੂ ਪਰਮਾਤਮਾ, ਆਪ ਜੀ ਕਿਰਪਾ ਕਰਕੇ ਸਾਨੂੰ ਆਪਦੇ ਨਾਮ ਦੀ ਦਾਤ ਬਖਸ਼ੋ।
ਅਗਲੇ ਸ਼ਬਦ 'ਚ ਸਤਿਗੁਰੂ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ। ਆਠ ਪਹਿਰ ਸੰਗੀ ਬਟਵਾਰੇ, ਕਰ ਕਿਰਪਾ ਪ੍ਰਭ ਲਏ ਨਿਵਾਰੇ। ਹੇ ਭਾਈ, ਕਾਮਦਾਇਕ ਪੰਜੇ ਡਾਕੂ ਅੱਠੇ ਪਹਿਰ ਮਨੁੱਖ ਦੇ ਨਾਲ ਸਾਥੀ ਬਣੇ ਰਹਿੰਦੇ ਆ ਤੇ ਇਸ ਦੇ ਆਤਮਿਕ ਜੀਵਨ ਉੱਤੇ ਡਾਕਾ ਮਾਰਦੇ ਰਹਿੰਦੇ ਆ। ਜੇ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰਦਾ ਵੀ ਹੈ ਨਾ ਕੋਈ, ਤੇ ਜੇ ਇਹ ਭਾਰੂ ਪੈ ਜਾਣ ਤਾਂ ਉਹ ਫਿਰ ਖਜ਼ਾਨਾ ਲੁੱਟ ਕੇ ਲੈ ਜਾਂਦੇ ਆ, ਇਹ ਡਾਕਾ ਮਾਰ ਕੇ ਲੈ ਜਾਂਦੇ ਆ। ਇਹ ਵਿਕਾਰ ਨੇ ਜਿਹੜੇ ਪੰਜ, ਇਹਨਾਂ ਤੋਂ ਬਚਾਉਂਦੀ ਆ ਗੁਰਬਾਣੀ। ਗੁਰੂ ਦੇ ਸ਼ਬਦ ਨਾਲ ਜੁੜੇ ਰਹੀਏ ਭਾਈ। ਅੱਗੇ ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਪ੍ਰਭ ਭਏ ਨਿਵਾਰੇ। ਵਾਹਿਗੁਰੂ, ਕਰ ਕਿਰਪਾ ਪ੍ਰਭ ਲਏ ਨਿਵਾਰੇ। ਜਿਨ੍ਹਾਂ ਨੂੰ ਬਚਾਇਆ ਹੈ ਪ੍ਰਭੂ ਨੇ, ਆਪ ਹੀ ਕਿਰਪਾ ਕਰਕੇ ਬਚਾ ਲਿਆ। ਇਨਸਾਨ ਦੇ ਜ਼ੋਰ, ਇਨਸਾਨ ਦੇ ਵੱਸ ਵਿੱਚ ਕੁਝ ਵੀ ਨਹੀਂ ਹੈ। ਗੁਰੂ ਕਿਰਪਾ ਕਰਦਾ, ਜਦੋਂ ਆਪਾਂ ਗੁਰੂ ਦਾ ਗਿਆਨ ਲੈਂਦੇ ਹਾਂ, ਗਿਆਨ ਦੀ ਕਿਰਪਾ ਕਰਦਾ, ਫਿਰ ਇਨਸਾਨ ਬਚ ਜਾਂਦਾ ਵਿਕਾਰਾਂ ਤੋਂ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਐਸਾ ਹਰ ਰਸ ਰਮੋ ਸਭ ਕੋਏ, ਸਰਬ ਕਲਾ ਪੂਰਨ ਪ੍ਰਭ ਸੋਏ। ਹੇ ਭਾਈ, ਹਰੇਕ ਜੀਵ ਅਜਿਹੀ ਸਮਰੱਥਾ ਵਾਲੇ ਪ੍ਰਭੂ ਦੇ ਨਾਮ ਦਾ ਰਸ ਮਾਣੋ, ਜਿਹੜਾ ਸਰਬ ਕਲਾ ਪੂਰਨ ਪ੍ਰਭ ਸੋਏ, ਜਿਸ ਪ੍ਰਮਾਤਮਾ ਸਾਰੀਆਂ ਮੁਕੰਮਲ ਤਾਕਤਾਂ ਦਾ ਮਾਲਕ ਹੈ। ਜਿਹੜਾ ਮਨੁੱਖ ਉਸ ਦਾ ਪੱਲਾ ਫੜਦਾ ਹੈ, ਉਹ ਕਿਸੇ ਵਿਕਾਰ ਨੂੰ ਉਸ ਦੇ ਨੇੜੇ ਨਹੀਂ ਢੁੱਕਣ ਦਿੰਦੇ ਮਹਾਰਾਜ। ਜਿਹਨੇ ਗੁਰੂ ਦਾ ਪੱਲਾ ਫੜ ਲਿਆ, ਉਹਨੂੰ ਕਿਸੇ ਵੀ ਵਿਕਾਰ ਦੇ ਨੇੜੇ ਨਹੀਂ ਜਾਣ ਦਿੰਦੇ ਸਤਿਗੁਰੂ। ਜਾਂ ਐਂ ਕਹਿ ਲੈਂਦੇ ਆ ਵੀ ਕੋਈ ਵੀ ਵਿਕਾਰ ਉਹਦੇ ਨੇੜੇ ਨਹੀਂ ਆਉਂਦਾ ਮਨੁੱਖ ਦੇ, ਭੈਣ ਆ ਚਾਹੇ ਭਾਈ ਆ। ਅੱਗੇ ਮਹਾਰਾਜ ਕਹਿੰਦੇ ਨੇ, ਮਹਾ ਤਪਤ ਸਾਗਰ ਸੰਸਾਰ। ਹੇ ਭਾਈ, ਕਾਮਦਾਇਕ ਵਿਕਾਰਾਂ ਦੀ ਸੰਸਾਰ ਸਮੁੰਦਰ ਵਿੱਚ ਬੜੀ ਤਪਸ ਪੈ ਰਹੀ ਹੈ। ਇਸ ਤਪਸ ਤੋਂ ਬਚਣ ਲਈ ਪ੍ਰਭੂ ਦਾ ਹੀ ਆਸਰਾ ਲਵੋ। ਮਹਾਰਾਜ ਕਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਦਾ ਆਸਰਾ ਤੱਕ। ਜੇ ਇਹਨਾਂ ਤੋਂ ਬਚਣਾ ਤਾਂ ਭਾਈ, ਜਿਹੜਾ ਗੁਰੂ ਦੇ ਨਾਮ ਤੋਂ, ਗੁਰੂ ਦੇ ਸਿਧਾਂਤ ਤੋਂ ਤਿਲਕਿਆ, ਉਹਨੂੰ ਤਾਂ ਵਿਕਾਰ ਘੇਰੀ ਖੜ੍ਹੇ ਨੇ, ਫਸਾਈ ਖੜ੍ਹੇ ਨੇ ਆਪਣੇ ਜਾਲ 'ਚ। ਪ੍ਰਭ ਖਿਨ ਮਹਿ ਪਾਰ ਉਤਾਰਨਹਾਰ। ਪ੍ਰਭੂ ਇੱਕ ਖਿਨ ਵਿੱਚ ਇਸ ਸੜਨ ਵਿੱਚੋਂ ਪਾਰ ਲੰਘਾਉਣ ਦੀ ਤਾਕਤ ਰੱਖਦਾ ਹੈ, ਬਚਾ ਲਏਗਾ ਗੁਰੂ।